ਹਾਂ, ਮੈਂ ਇੱਕ ਟੀਚਰ ਹਾਂ ਜੀ। ਮੇਰੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਅਮਨ ਪ੍ਰੈਸ਼ਰ ਨਾਮ ਦੇ ਅਧਿਆਪਕ ਨੇ ਜੀ, ਤੇ ਪਿਛਲੇ 4 ਸਾਲਾਂ ਤੋਂ ਸਾਡੇ ਵਿੱਚ ਦੋਸਤੀ ਸੀ ਜੀ। ਔਰ ਲਾਸਟ ਸਰ 4 ਸਾਲ ਤੋਂ ਹੀ, 3 ਤੋਂ 4 ਸਾਲ ਦੇ ਵਿੱਚ ਵਿੱਚ ਸਰ, ਉਹ ਹਰ ਰੋਜ਼ ਮਤਲਬ ਮੈਨੂੰ ਬਲੈਕਮੇਲ ਕਰਦੇ ਨੇ ਔਰ ਮੇਰੇ ਨਾਲ ਬਹੁਤ ਗੰਦੀ ਤਰ੍ਹਾਂ ਮਤਲਬ ਮੇਰੇ ਘਰ ਆਉਣ ਦੀ ਕੋਸ਼ਿਸ਼ ਕਰਦੇ ਨੇ ਸ਼ਰਾਬ ਪੀ ਕੇ। ਫਿਰ ਸ਼ਰਾਬ ਪੀ ਕੇ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕਰਦੇ ਨੇ, ਸ਼ੋਸ਼ਣ ਹੁੰਦਾ ਮੇਰਾ, ਸਰੀਰਕ ਸ਼ੋਸ਼ਣ ਕਰਦੇ ਨੇ ਔਰ ਮੈਨੂੰ ਡਰਾਉਂਦੇ ਧਮਕਾਉਂਦੇ ਨੇ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਬੱਚਿਆਂ ਨਾਲ ਐਵੇਂ ਕਰਾਂਗਾ। ਔਰ ਮੇਰੇ ਬੱਚੇ ਵੀ ਬਹੁਤ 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 ਜ਼ਿਆਦਾ ਡਰੇ ਹੋਏ ਨੇ। ਔਰ ਪਿਛਲੇ 11 ਤਰੀਕ ਨੂੰ ਸਰ ਇਹ ਘਰ ਆਇਆ ਸ਼ਰਾਬ ਪੀ ਕੇ, ਨਾਲ ਇਹਨਾਂ ਦੇ ਇੱਕ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ। ਫਿਰ ਇਹਨਾਂ ਨੇ ਘਰ ਬੈਠ ਕੇ ਮੇਰੇ ਸ਼ਰਾਬ ਪੀਤੀ। ਜਦੋਂ ਮੈਂ ਮਨਾ ਕੀਤਾ ਉਸ ਨੂੰ ਕਿ ਤੂੰ ਇਸ ਨੂੰ ਮੇਰੇ ਘਰ ਕਿਉਂ ਲੈ ਕੇ ਆਇਆ, ਕਿ ਮੇਰੇ ਘਰ ਕਿਉਂ, ਮੇਰਾ ਘਰ ਅੱਡਾ ਹੈ, ਅੱਡਾ ਹੈ ਜੋ ਤੂੰ ਰੋਜ਼ ਇਹਨੂੰ ਲੈ ਕੇ ਆ ਜਾਂਦਾ ਸ਼ਰਾਬ ਪਿਲਾਣ। ਇੰਨਾ ਕਹਿਣ ਤੇ ਉਸਨੇ ਮੇਰੇ ਨਾਲ ਬਹੁਤ ਗੰਦਾ ਵਾਲਾ ਮੈਨੂੰ ਮਾਰਿਆ ਕੁੱਟਿਆ, ਮੇਰੇ ਪੇਟ 'ਚ ਲੱਤਾਂ, ਬੱਖੀਆਂ 'ਚ ਲੱਤਾਂ, ਮੇਰਾ ਸਿਰ ਕੰਧ ਨਾਲ ਮਾਰਿਆ। ਮਤਲਬ ਮੈਂ ਦੱਸ ਨਹੀਂ ਸਕਦੀ ਕਿ ਬਹੁਤ ਬੁਰੀ ਹਾਲਤ ਕਰਤੀ ਮੇਰੀ। ਔਰ ਦੂਸਰੇ ਇੱਕ ਵਾਰੀ ਮਾਰ ਕੇ ਚਲਾ ਗਿਆ, ਮੈਂ ਇੱਕ ਕਮਰੇ 'ਚ ਬੈਠੀ ਹੋਈ ਸੀ। ਫਿਰ ਦੁਬਾਰਾ ਉਹ ਦੁਬਾਰਾ ਆਇਆ, ਫਿਰ ਉਹਨਾਂ ਨੇ ਮਾਰ ਕੁੱਟ ਕੀਤੀ ਔਰ ਮੈਂ ਦੂਜੇ ਕਮਰੇ 'ਚ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਉਠਾਇਆ ਕਿ ਸਰ, ਭਾਜੀ ਪਲੀਜ਼ ਮੇਰੀ ਹੈਲਪ ਕਰੋ, ਇਹਨੂੰ ਸਮਝਾਓ। ਪਰ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਹੱਥ ਬਸ ਕੁਛ ਨਹੀਂ ਸੀ। ਬਸ ਸਰ, ਬਸ ਮੈਨੂੰ ਉਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ, ਮੈਨੂੰ ਵੀ, ਮੇਰੇ ਬੱਚਿਆਂ ਨੂੰ ਵੀ। ਉਹ ਕਿਸੇ ਵੀ ਟਾਈਮ ਕੁਝ ਵੀ ਕਰ ਸਕਦਾ ਗਾ। ਮੈਨੂੰ ਇਨਸਾਫ ਚਾਹੀਦਾ ਹੈ। ਮੈਂ ਸਰਕਾਰੀ ਮੁਬਾਰਕਪੁਰ, ਮੁਬਾਰਕ ਥਾਣੇ ਵਿੱਚ ਸਰ ਮੈਂ ਕੰਪਲੇਂਟ ਕੀਤੀ ਸੀ, ਪਰ ਉਹਨਾਂ ਨੇ FIR ਦਰਜ ਕਰ ਲਈ ਸੀ। ਉਹ ਹਸਪੀਟਲ ਆ ਕੇ ਮੇਰੇ ਬਿਆਨਬਾਜ਼ੀ ਵੀ ਹੋਈ ਸੀ ਦੋ ਵਾਰ, ਬਟ ਉਹਨਾਂ ਨੇ ਅਜੇ ਸਾਨੂੰ, ਉਹ ਦੱਸ ਰਹੇ ਨੇ ਕਿ FIR ਹੋ ਗਈ, ਪਰ ਸਾਨੂੰ ਕੋਈ ਅਜੇ ਨਾ ਹੀ ਤਾਂ FIR ਦੀ ਕਾਪੀ ਮਿਲੀ ਹੈ, ਨਾ ਹੀ ਸਾਨੂੰ ਉਹ ਪੂਰੀ ਤਰ੍ਹਾਂ ਦੱਸ ਰਹੇ ਨੇ। ਸ਼ਾਇਦ ਉਹ ਉਹਨਾਂ ਨਾਲ ਮਿਲੇ ਹੋਏ ਨੇ, ਤਾਂ ਹੀ ਸਾਨੂੰ ਕੋਈ ਰਿਪਲਾਈ ਨਹੀਂ ਦੇ ਰਹੇ ਅਜੇ ਤੱਕ। ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਕਿ ਕੀ ਐਕਸ਼ਨ ਹੋਇਆ, ਤੁਸੀਂ ਉਸ ਬੰਦੇ ਨੂੰ ਫੜਿਆ ਹੈ ਕਿ? ਮੈਨੂੰ ਸਰ ਇਨਸਾਫ ਚਾਹੀਦਾ ਹੈ। ਮੈਂ 4 ਸਾਲਾਂ ਤੋਂ ਬਹੁਤ ਝੇਲੇ, 4 ਸਾਲ ਮੈਂ ਬਹੁਤ ਮਾਰ ਖਾਈ ਹੈ ਸਰ, ਬਹੁਤ ਜ਼ਿਆਦਾ ਮਾਰ ਖਾਈ ਹੈ ਕਿ ਬਸ ਮੈਂ ਕਿਸੇ ਨੂੰ ਕਦੇ ਕੁਝ ਦੱਸਿਆ ਨਹੀਂ। ਇਹਨਾਂ ਦੇ ਘਰ ਮੈਂ ਫੋਨ ਕੀਤਾ ਸੀ ਇਹਨਾਂ ਦੇ ਮਦਰ ਜੀ ਨੂੰ ਕਿ ਐਦਾਂ ਕਰਕੇ ਆਪਣੇ ਬੇਟੇ ਨੂੰ ਸਮਝਾਓ ਵੀ ਸਾਡੇ ਘਰ ਨਾ ਆਵੇ ਸ਼ਰਾਬ ਪੀ ਕੇ, ਮੈਨੂੰ ਮਾਰੇ ਕੁੱਟੇ ਨਾ, ਅਗਰ ਮੇਰਾ ਨੁਕਸਾਨ ਹੋ ਗਿਆ ਮੇਰੇ ਬੱਚੇ ਰੁੱਲ ਜਾਣਗੇ, ਜੇ ਮੇਰੇ ਬੱਚਿਆਂ ਦਾ ਨੁਕਸਾਨ ਹੋ ਗਿਆ ਮੈਂ ਰੁੱਲ ਜਾਂਗੀ।
ਤਾਂ ਉਹਨਾਂ ਨੇ ਉਹ ਫਿਰ ਉਸ ਗੱਲ ਦਾ ਵੀ ਇਸ ਨੂੰ ਗੁੱਸਾ ਸੀ ਕਿ ਤੂੰ ਮੇਰੇ ਘਰ ਕਾ ਘਰ ਕਿਉਂ ਕਾਲ ਕੀਤੀ, ਮੇਰੇ ਮਦਰ ਨਾਲ ਗੱਲ ਕਿਉਂ ਕੀਤੀ, ਮੇਰੇ ਘਰ 'ਚ ਕਿਉਂ ਦੱਸਿਆ। ਇਸ ਨੂੰ ਇਹ ਨਹੀਂ ਸੀ ਵੀ ਮੇਰੇ ਘਰ ਨਹੀਂ ਦੱਸਣਾ ਕੁਛ ਵੀ, ਕਿਸੇ ਨੂੰ ਕੁਛ ਨਹੀਂ ਦੱਸਣਾ ਮੇਰੇ ਬਾਰੇ ਵੀ, ਮੇਰੀ ਬਹੁਤ ਰੈਪੂਟੇਸ਼ਨ ਹੈ। ਪਰ ਇਸ ਬੰਦੇ ਨੇ ਮੈਨੂੰ ਜ਼ੀਰੋ ਬਣਾਤਾ ਸੀ। ਮੈਨੂੰ ਜ਼ੀਰੋ ਬਣਾਤਾ। ਮੈਨੂੰ ਇਨਸਾਫ ਚਾਹੀਦਾ ਹੈ, ਮੈਨੂੰ ਇਨਸਾਫ ਚਾਹੀਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਡਾਕਟਰ ਗੁਰਪ੍ਰੀਤ ਮਾਨ ਜੀ ਦੇ ਅੱਗੇ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਮੈਨੂੰ ਇਨਸਾਫ ਮਿਲੇ। ਪਲੀਜ਼ ਕੋਈ ਕਾਰਵਾਈ ਕਰੇ, FIR ਹੋਵੇ, ਉਸ ਬੰਦੇ ਨੂੰ ਜੇਲ੍ਹ ਹੋਵੇ, ਉਸ ਦੇ ਵੀ ਉਹ ਮਾਰ ਖਾਵੇ ਤਾਂ ਉਸ ਨੂੰ ਪਤਾ ਲੱਗੇ ਮਾਰ ਦਾ ਦਰਦ ਕੀ ਹੁੰਦਾ ਗਾ। ਮੈਂ ਬਹੁਤ ਬਰਦਾਸ਼ਤ ਕਰ ਲਿਆ, ਹੁਣ ਮੇਰੀ ਬਰਦਾਸ਼ਤ ਖਤਮ ਹੋ ਗਈ ਸੀ। ਜਦੋਂ 11 ਤਰੀਕ ਨੂੰ ਉਸਨੇ ਮੈਨੂੰ ਮਾਰਿਆ ਕੁੱਟਿਆ ਤਾਂ ਆਸ ਪੜੋਸ ਵਾਲਿਆਂ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਮੈਨੂੰ ਉਹ ਜਦੋਂ ਮਾਰ ਕੇ ਚਲੇ ਗਏ ਦੋਨੋਂ ਜਣੇ, ਤਾਂ ਉਹਨਾਂ ਨੇ ਆ ਕੇ ਮੈਨੂੰ ਸਿਵਲ ਹਸਪਤਾਲ ਡੇਰਾਬੱਸੀ ਵਿਖੇ ਮੈਨੂੰ ਹਸਪੀਟਲ ਵਿਖੇ ਐਡਮਿਟ ਕਰਵਾਇਆ। ਉਸ ਤੋਂ ਬਾਅਦ ਮੇਰਾ ਇਲਾਜ ਚੱਲ ਰਿਹਾ। ਇੱਥੇ ਹੀ ਮੇਰੀ ਬਿਆਨਬਾਜ਼ੀ ਹੋਈ ਸੀ, ਇੱਥੇ ਹੀ ਮੇਰੀ ਰਿਪੋਰਟ ਦਰਜ ਹੋਈ ਸੀ, ਪਰ ਮੈਨੂੰ ਅਜੇ ਤੱਕ FIR ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਮਿਲੇ। ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਗਈ। ਮੈਂ ਕਦੇ ਕਿਸੇ ਕੋਲ ਨਹੀਂ ਸੀ ਦੱਸਿਆ ਕਿ ਮੇਰੇ ਨਾਲ ਇਹ ਹੋ ਰਿਹਾ ਗਾ, ਪਰ ਹੁਣ ਮੈਨੂੰ ਖਤਰਾ ਸੀ ਔਰ ਹੁਣ ਬਹੁਤ ਜ਼ਿਆਦਾ ਹੋ ਰਿਹਾ ਸੀ, ਮੇਰੇ ਬੱਚੇ ਸਫਰ ਕਰ ਰਹੇ ਸੀ।
ਵੱਲੋਂ ਕੰਪਲੇਂਟ ਕਰਕੇ ਤੁਹਾਡੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਕਿਆ ਹੈ ਉਹਦਾ ਜੀ?
ਇੱਕ ਨਾ ਸਾਨੂੰ ਹਸਪੀਟਲ ਤੋਂ ਮੈਸੇਜ ਆਇਆ ਸੀ ਕਿ ਅਮਨਦੀਪ ਕੌਰ ਨਾਮ ਦੀ ਇੱਕ ਲੇਡੀ ਉੱਥੇ ਦਾਖਲ ਹੈ, ਜਿੱਥੇ ਆਈਓ ਨੇ ਉਹਦੀ ਸਟੇਟਮੈਂਟ ਲਿਖਣ ਤੋਂ ਬਾਅਦ ਅਧੀਨ ਧਾਰਾ 115(2), 351(2) ਤੇ 333 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ।
ਸਰ, ਇਹਦੇ 'ਚ ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਹੈ?
ਬਸ ਇੱਕ ਹੀ ਬੰਦੇ ਦੇ ਖਿਲਾਫ ਕੰਪਲੇਂਟ ਸੀ, ਉਹਦੇ ਖਿਲਾਫ ਦਰਜ ਕਰਤਾ।
ਮਾਮਲਾ ਕੀ ਹੈ ਸਰ ਸਾਰਾ?
ਮਾਮਲਾ ਉਹ ਇੱਕ ਟੀਚਰ ਹੈ ਦੂਜਾ ਵੀ, ਤੇ ਉਹ ਕਿਤੇ ਸ਼ਾਮ ਨੂੰ ਉਹਦੇ ਘਰੇ ਜੇ ਗਿਆ ਤੇ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਮੈਡੀਕਲ ਦੇ ਰਿਕਾਰਡ ਮੁਤਾਬਕ ਉੱਤੇ ਪਰਚਾ ਜਿਹੜਾ ਦਰਜ ਕਰਤਾ।
ਕੁੱਟਮਾਰ ਕਿਹਨਾਂ ਵੱਲੋਂ ਕੀਤੀ ਗਈ ਸੀ?
ਉਹਦਾ ਨਾਮ ਵੀ ਅਮਨ ਹੀ ਹੈ, ਟੀਚਰ ਉਹ ਜਿਹੜਾ ਜੈਂਟਸ ਉਹਦਾ ਨਾਮ ਵੀ ਅਮਨ ਹੈ, ਲੇਡੀ ਦਾ ਨਾਮ ਵੀ ਅਮਨ ਹੀ ਹੈ।
ਦੋਨਾਂ ਦਾ ਸੰਬੰਧ ਸੀ ਸਰ ਆਪਸ ਵਿੱਚ?
ਨਹੀਂ, ਇਹੋ ਜਿਹੇ ਬਾਰੇ ਆਪਾਂ ਨੂੰ ਨਹੀਂ ਪਤਾ।
ਸਰ, ਕੋਈ ਮਾਮਲਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰੀ ਵੀ ਹੋਈ ਹੈ ਅਜੇ?
ਬਸ ਅਜੇ ਤਲਾਸ਼ ਜਾਰੀ ਦੋਸ਼ੀ ਦੀ।